ਅੱਜ ਹੋਮਲੈਂਡ ਸਿਕਿਉਰਿਟੀ ਨੇ ਆਪਣੇ ਵੈਬਸਾਈਟ ਤੇ ਪਾਇਆ ਵੱਡਾ ਕਰਕੇ ਗੋ ਬੈਕ।
ਜੀ।
ਸੋ ਉਹਨਾਂ ਦਾ ਕਹਿਣ ਦਾ ਮਤਲਬ ਇਹੀ ਆ ਕਿ ਵਾਪਸ ਆਪਣੇ ਮੁਲਕਾਂ ਨੂੰ ਚਲੇ ਜਾਓ।
ਜੀ।
ਟਵੀਟ ਕੀਤਾ ਗਿਆ ਆ ਹੋਮਲੈਂਡ ਸਿਕਿਉਰਿਟੀ ਦੇ ਜਿਹੜਾ ਡਿਪਾਰਟਮੈਂਟ ਆ, ਘਰ ਜਾਓ।
ਹੂੰ
ਇਹ ਸਿੱਧਾ ਗੋਲਮੋਲ ਸੁਨੇਹਾ ਹੈਗਾ ਆ। ਬਹੁਤ ਸਾਰੇ ਅਮਰੀਕਾ ਦੇ ਵਿੱਚ ਪ੍ਰਵਾਸੀ ਰਹਿੰਦੇ ਆ ਤੇ ਖਾਸ ਕਰਕੇ ਗੈਰ ਕਾਨੂੰਨੀ ਲੋਕਾਂ ਦੇ ਵਾਸਤੇ ਤੇ ਜਿਹੜੇ ਅਪਰਾਧੀ ਪ੍ਰਵਾਸੀਆਂ ਵਾਸਤੇ ਕੋਈ ਸਪਸ਼ਟ ਨਹੀਂ ਕੀਤਾ ਗਿਆ ਕਿਹਨੂੰ ਕਿਹਾ ਗਿਆ ਆ।
ਹੂੰ
ਸੋ ਇਹ ਤੋਂ ਇਹ ਲੱਗਦਾ ਹੈ ਵੀ ਬਾਹਰ ਵਾਸਤੇ ਜਿਹੜੇ ਲੋਕ ਆ, ਜਿਹੜੇ ਪ੍ਰਵਾਸੀ ਆਏ ਆ, ਉਹਨਾਂ ਲਈ ਇਹ ਸਮਾਂ ਜਿਹੜਾ ਆ ਬਾਹਲਾ ਵਧੀਆ ਨਹੀਂ ਚੱਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ AI ਨੂੰ ਲੈ ਕੇ ਬਹੁਤ ਸਾਰੀਆਂ ਜੌਬ ਕੱਟਸ ਹੋ ਰਹੀਆਂ ਹੈਗੀਆਂ ਆ ਤੇ ਇਮੀਗ੍ਰੈਂਟਸ ਦੀ ਜ਼ਰੂਰਤ ਹੀ ਨਹੀਂ ਪੈਣੀ ਹੈਗੀ।
ਜੀ। ਹੂੰ
ਇਸ ਕਰਕੇ ਇਹ ਵੀ ਹੋ ਸਕਦਾ ਹੈਗਾ ਆ ਵੀ ਇਹ ਇਕੱਲਾ ਅਮਰੀਕਾ ਨਹੀਂ, ਆਪਾਂ ਦੇਖ ਰਹੇ ਹਾਂ ਵੀ ਯੂਰਪ ਦੇ ਵਿੱਚ ਵੀ ਵੱਖ-ਵੱਖ ਮੁਲਕ ਦੇ ਵਿੱਚ ਇਹ ਕੁਝ ਜਿਹੜੀ ਵੇਵ ਆ ਐਂਟੀ ਇਮੀਗ੍ਰੈਂਟ ਚੱਲ ਰਹੀ ਹੈਗੀ ਆ।
ਹੂੰ
ਹੁਣ ਘਰ ਜਾਓ, ਗੋ ਬੈਕ ਹੋਮ, ਇਹ ਜੇ ਤਾਂ ਕੋਈ ਜਿਹੜੇ ਇੱਥੇ ਦੇ ਮੂਲ ਨਿਵਾਸੀ ਆ ਉਹ ਕਹਿਣ ਉਹ ਹੋਰ ਗੱਲ ਆ, ਪਰ ਸਾਰਿਆਂ ਨੂੰ ਪਤਾ ਹੀ ਆ ਵੀ ਜਿਹਦੇ ਕੋਲ ਪਾਵਰ ਹੁੰਦੀ ਆ ਉਹੀ ਜਿਹੜਾ ਆ ਉਹੀ ਚੱਲਦੀ ਹੈਗੀ ਆ।
ਹੂੰ
ਸੋ ਬਹੁਤ ਤੇਜ਼ੀ ਦੇ ਨਾਲ ਜਿਹੜੀ ਦੁਨੀਆ ਆ ਬਦਲ ਰਹੀ ਹੈਗੀ ਆ। ਸਾਵਧਾਨ ਹੋ ਕੇ ਚੱਲੋ, ਕੇਅਰਫੁਲ ਹੋ ਕੇ ਚੱਲੋ, ਕੂੜ ਮਤ ਨਾ ਕਰੋ, ਜਿਸ ਤਰ੍ਹਾਂ ਪੰਜਾਬੀਆਂ ਦੀ ਆਦਤ ਹੈਗੀ ਆ।
ਬਿਲਕੁਲ।
ਆਪਾਂ ਅਗਲੀਆਂ ਖਬਰਾਂ 'ਚ ਵੀ ਕਰਾਂਗੇ ਵੀ ਕਿਸ ਤਰ੍ਹਾਂ ਜਿਹੜਾ ਅਸੀਂ ਆਪ ਹੀ ਆਪਣਾ ਨੁਕਸਾਨ ਕਰ ਰਹੇ ਹਾਂ। ਪਰ ਹੋਮਲੈਂਡ ਸਿਕਿਉਰਿਟੀ ਦਾ ਜਿਹੜਾ ਅੱਜ ਦਾ ਮੈਸੇਜ ਆ ਉਹ ਤੁਹਾਡੇ ਲਈ ਕਲੀਅਰਲੀ ਜਿਹੜਾ ਆ ਉਹ ਆਪਾਂ ਡਿਸਕਸ ਕਰ ਲਿਆ ਹੈ।
ਹਾਂਜੀ ਬਿਲਕੁਲ। ਸੋ ਆਪਾਂ ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਹੀ, ਜਦੋਂ ਤੋਂ ਹਰਜੋਤ ਸਿੰਘ ਜੀ ਇਹ ਸਾਰਾ ਕੁਝ ਚੱਲਿਆ ਇਮੀਗ੍ਰੈਂਟਸ ਦੇ ਉੱਤੇ, ਜਿਹੜਾ ਵੀ ਸਮਾਂ ਇਸ ਟਾਈਮ ਚੱਲ ਰਿਹਾ ਉਹਦੇ ਉੱਤੇ ਚਰਚਾ ਕਰ ਰਹੇ ਹਾਂ। ਪਰ ਪਤਾ ਨਹੀਂ ਕਿਉਂ ਇਹ ਕਈ ਗੱਲਾਂ ਜਿਹੜੀਆਂ ਨੇ ਉਹ ਚਿੰਤਨ ਕਰਨ ਵਾਲੀਆਂ ਹੁੰਦੀਆਂ, ਉਹ ਚਰਚਾ ਕਰਨ ਵਾਲੀਆਂ ਹੁੰਦੀਆਂ, ਪਰ ਅਸੀਂ ਉੱਥੇ ਟੈਗ ਲਾਉਣੇ ਵੀ ਸਾਨੂੰ ਡਰਾਉਣੇ ਆ। ਹੁਣ ਹੋਮਲੈਂਡ ਸਿਕਿਉਰਿਟੀ ਤੇ ਵੀ ਉੱਥੇ ਵੀ ਕਮੈਂਟ ਕਰ ਦਿਓ ਜਾਂ ਤਾਂ ਫਿਰ ਵੀ ਤੁਸੀਂ ਤਾਂ ਭਾਈ ਸਾਨੂੰ ਡਰਾਉਣੇ ਆ। ਸੋ ਇਹ ਚੀਜ਼ਾਂ ਜਿਹੜੀਆਂ ਸੀਰੀਅਸ ਲੈਣ ਵਾਲੀਆਂ ਹੁੰਦੀਆਂ ਜਦੋਂ ਆਪਾਂ ਕਿਸੇ ਵੀ ਸਰਕਾਰ ਦੀ ਪਾਲਿਸੀ ਦੇ ਉੱਤੇ ਗੱਲ ਕਰਦੇ ਹਾਂ। ਠੀਕ ਆ, ਹੁਣ ਜਿਵੇਂ ਆਪਾਂ ਪੰਜਾਬ ਦੀ ਮੈਂ ਤੁਹਾਨੂੰ ਛੋਟੀ ਜਿਹੀ ਮਿਸਾਲ ਦਿੰਦਾ ਵੀ ਆਪਾਂ ਗੱਲ ਕਰਦੇ ਹਾਂ ਉੱਥੇ ਭਗਵੰਤ ਮਾਨ ਨੇ ਆਹ ਕਹਿਤਾ, ਫਲਾਂ ਕਹਿਤਾ, ਉੱਥੇ ਤਾਂ ਸਾਡਾ ਪੂਰਾ ਧਿਆਨ ਹੈ, ਉੱਥੇ ਅਸੀਂ ਪੂਰੇ ਹਾਜ਼ਰ ਹਾਂ, ਟਿਕਟੌਕ ਦੇ ਉੱਤੇ ਵੀ ਉੱਥੇ ਇਹ ਸਾਰੀਆਂ ਚੀਜ਼ਾਂ ਚੱਲ ਜਾਂਦੀਆਂ ਨੇ ਕਿਉਂਕਿ ਕਮੈਂਟ ਆ, ਚਲੋ ਕੋਈ ਨਹੀਂ, ਆਈ ਗਈ ਗੱਲ ਹੋ ਜਾਂਦੀ ਆ। ਪਰ ਇੱਥੇ ਜਿਹੜੀ ਜਦੋਂ ਆਪਾਂ ਸਰਕਾਰ ਦੀ ਪਾਲਿਸੀ ਦੀ ਗੱਲ ਕਰਦੇ ਹਾਂ, ਚਾਹੇ ਉਹ ਮੋਦੀ ਸਰਕਾਰ ਦੀ ਪਾਲਿਸੀ ਹੈ ਕੋਈ ਮਿਨੋਰਿਟੀਜ਼ ਨੂੰ ਲੈ ਕੇ ਖਾਸ ਕਰਕੇ ਵੀ ਕਿਸ ਤਰੀਕੇ ਦਾ ਉਹਨਾਂ ਦਾ ਏਜੰਡਾ ਜਿਹੜਾ ਉਹ ਅੱਗੇ ਵਧਾ ਰਹੇ ਨੇ, ਤੇ ਚਾਹੇ ਉਹ ਇੱਥੋਂ ਦੀ ਸਰਕਾਰ ਦੀ ਪਾਲਿਸੀ ਆ, ਜਦੋਂ ਪਾਲਿਸੀ ਉੱਤੇ ਗੱਲਬਾਤ ਹੁੰਦੀ ਹੈ ਨਾ ਤਾਂ ਪਾਲਿਸੀ ਦਾ ਮਤਲਬ ਕਿ ਉਹ ਤੁਹਾਡਾ ਫਿਊਚਰ ਆ, ਉਹਨੇ ਤੁਹਾਡਾ ਭਵਿੱਖ ਤੈਅ ਕਰਨਾ ਉਸ ਪਾਲਿਸੀ ਨੇ, ਚਾਹੇ ਉਹ ਕੋਈ ਸਟੇਟਮੈਂਟ ਦੇ ਰੂਪ ਦੇ ਵਿੱਚ ਆ ਕਿਸੇ ਡਿਪਾਰਟਮੈਂਟ ਦੀ, ਤੇ ਚਾਹੇ ਉਹ ਜਿਵੇਂ ਹੁਣ ਸ਼ੁਰੂਆਤ ਦੇ ਵਿੱਚ ਇਹਨਾਂ ਨੇ ਜ਼ਿਕਰ ਕੀਤਾ ਵੀ ਉਹ ਕਹਿੰਦੇ ਵੀ ਗੋ ਹੋਮ, ਇਹਦਾ ਜਿਹੜਾ ਮੈਸੇਜ ਆ ਉਹ ਕੀ ਆ।
ਅਸਲ ਦੇ ਵਿੱਚ ਇਹਦੇ ਉੱਤੇ ਇੱਕ ਪਹਿਲੂ ਦੇ ਉੱਤੋਂ ਚਰਚਾ ਇਹ ਵੀ ਹੋ ਸਕਦੀ ਹੈ ਵੀ ਦੁਨੀਆ ਭਰ ਦੇ ਵਿੱਚ ਜਿਹੜਾ ਇਸ ਟਾਈਮ ਵਕਤ ਚੱਲ ਰਿਹਾ, ਖਾਸ ਕਰਕੇ ਮਨੁੱਖਤਾ ਦੇ ਮਾਮਲੇ ਦੇ ਵਿੱਚ, ਉਹ ਬਹੁਤ ਚਿੰਤਾ ਕਰਨ ਵਾਲਾ ਜਿਹੜਾ ਟਾਈਮ ਹੈ। ਤੁਸੀਂ ਦੇਖ ਲਓ ਗਾਜ਼ਾ ਦੇ ਵਿੱਚ ਕੀ ਕੁਝ ਹੋ ਰਿਹਾ, ਦੁਨੀਆ ਉਹਦੇ ਤੇ ਕੀ, ਮੋਦੀ ਵਰਗੇ ਊਂ ਤਾਂ ਕਹਿੰਦੇ ਅਸੀਂ ਵਿਸ਼ਵ ਗੁਰੂ ਬਣੇ ਫਿਰਦੇ ਹਾਂ ਤੇ ਪਰ ਉੱਥੇ ਕਦੇ ਇੱਕ ਟਵੀਟ ਤੱਕ ਨਹੀਂ ਕੀਤਾ। ਇਸੇ ਤਰ੍ਹਾਂ ਅਫਰੀਕਾ ਦੇ ਕਈ ਅਜਿਹੇ ਖਿੱਤੇ ਨੇ ਜਿੱਥੇ ਸਿਵਲ ਵਾਰ ਚੱਲ ਰਹੀ ਆ। ਅਮਰੀਕਾ ਦੇ ਨਾਲ ਮੁਲਕ ਆ ਜਿਹੜਾ ਕੈਰੇਬੀਅਨ ਮੁਲਕਾਂ ਦੇ ਵਿੱਚ ਆਉਂਦਾ ਹੈਤੀ, ਇੱਥੋਂ ਦੇ ਤੁਸੀਂ ਹਾਲਾਤ ਦੇਖ ਲਓ, ਭਾਰਤ ਦੇ ਤੁਸੀਂ ਹਾਲਾਤ ਦੇਖ ਲਓ, ਉੱਥੇ ਪ੍ਰੈਸ ਫਰੀਡਮ ਇੰਡੈਕਸ ਦੇਖ ਲਓ। ਗੋ ਹੋਮ ਦਾ ਜਿਹੜਾ ਮਤਲਬ ਆ ਉਹ ਤੁਸੀਂ ਚਾਹੇ ਆਪਣੇ ਅਰਥਾਂ ਦੇ ਵਿੱਚ ਜੋ ਮਰਜ਼ੀ ਲਈ ਚਲੋ, ਹਰਜੋਤ ਸਿੰਘ ਜੀ ਨੇ ਵੀ ਦੱਸ ਦਿੱਤਾ, ਪਰ ਜਿਹੜੇ ਇਸ ਟਾਈਮ ਆਜ਼ਾਦੀ ਪ੍ਰਸਤ ਲੋਕ ਨੇ, ਜਿਹੜੇ ਫਰੀਡਮ ਆਫ ਸਪੀਚ the advocacy ਕਰਨ ਵਾਲੇ ਲੋਕ ਨੇ, ਜਿਹੜੇ ਰਾਈਟ ਆਫ ਐਕਸਪ੍ਰੈਸ਼ਨ ਦੀ ਗੱਲ ਕਰਨ ਵਾਲੇ ਲੋਕ ਨੇ, ਉਹ ਕਿੱਥੇ ਜਾਣਗੇ? ਜੇਕਰ ਇੰਡੀਅਨ ਸਰਕਾਰ ਆਪਦਾ ਸ਼ਿਕੰਜਾ ਕੱਸੀ ਬੈਠੀ ਆ, ਪਾਕਿਸਤਾਨ ਦੇ ਵਿੱਚ ਮਿਨੋਰਟੀ ਦੀ ਹਾਲਤ ਦੇਖ ਲਓ, ਉਹ ਬਰਮਾ ਮਿਆਂਮਾਰ ਵਰਗੇ ਮੁਲਕ ਨੇ ਜਿਹੜੇ, ਉਹ ਤਾਂ ਉਹ ਕਹਿੰਦੇ ਨੇ ਅਸੀਂ ਬੋਧੀ ਜੈਨੀ ਆ, ਅਸੀਂ ਬਹੁਤ ਹਿੰਸਾ ਦੇ ਵਿਰੁੱਧ ਆ, ਪਰ ਉੱਥੇ ਰੋਹਿੰਗਿਆ ਲੋਕਾਂ ਦਾ ਤੁਸੀਂ ਹਾਲ ਦੇਖ ਲਓ, ਚੀਨ ਦੇ ਵਿੱਚ ਉਈਗਰ ਮੁਸਲਮਾਨਾਂ ਦਾ ਤੁਸੀਂ ਹਾਲ ਦੇਖ ਲਓ, ਗਾਜ਼ਾ ਦੇ ਵਿੱਚ ਫਿਲਸਤੀਨ ਦੇ ਲੋਕਾਂ ਦਾ ਤੁਸੀਂ ਹਾਲ ਦੇਖ ਲਓ, ਕਿੱਥੇ ਮਤਲਬ ਯੂਰਪ ਦੇ ਵਿੱਚ ਵੀ ਬਥੇਰੀ ਥਾਂ ਦੇ ਉੱਤੇ ਰੇਸਿਜ਼ਮ ਦੀਆਂ ਜਿਹੜੀਆਂ ਖਬਰਾਂ ਨੇ ਆਪਾਂ ਸਾਂਝੀਆਂ ਕਰਦੇ ਹਾਂ। ਕੈਨੇਡਾ ਦੇ ਵਿੱਚ ਵੀ ਲੰਘੇ ਦਿਨਾਂ ਦੇ ਵਿੱਚ ਰੇਸਿਜ਼ਮ ਦੀਆਂ 3-4 ਘਟਨਾਵਾਂ ਵਾਪਰ ਚੁੱਕੀਆਂ, ਹਾਲਾਂਕਿ ਕੈਨੇਡਾ ਇਮੀਗ੍ਰੈਂਟ ਦੇ ਹੱਕ ਨੂੰ ਜਿਹੜਾ ਬਹੁਤ ਵਧੀਆ ਮੁਲਕ ਜਿਹੜਾ ਉਹ ਮੰਨਿਆ ਜਾਂਦਾ ਸੀਗਾ। ਸੋ ਇਹ ਵੇਲਾ ਆ ਗਿਆ ਸਾਡੇ ਸਾਰਿਆਂ ਦੇ ਲਈ ਸਿਰ ਜੋੜਨ ਦਾ ਕਿ ਅੱਗੇ ਕੀ ਹੋਊਗਾ। ਡਰਨ ਦਾ ਵੇਲਾ ਨਹੀਂ ਹੁੰਦਾ। ਕਈ ਵਾਰੀ ਲੋਕ ਕਹਿੰਦੇ ਸਾਨੂੰ ਡਰਾਉਣੇ ਨੇ, ਡਰਾਉਣਾ ਤਾਂ ਇਹ ਹੁੰਦਾ ਕਿ ਭਾਈ ਤੂੰ ਘਰੋਂ ਬਾਹਰ ਨਾ ਨਿਕਲੀ, ਤੈਨੂੰ ਫਲਾਨਾ ਕਰ ਦੂ, ਇਹ ਡਰਾਉਣ ਵਾਲੀ ਗੱਲ ਹੁੰਦੀ ਆ। ਪਰ ਜਦੋਂ ਹੋਮਲੈਂਡ ਸਿਕਿਉਰਿਟੀ ਟਵੀਟ ਕਰ ਰਿਹਾ, ਔਰ ਹਰਜੋਤ ਸਿੰਘ ਜੀ ਮੈਂ ਦੇਖ ਰਿਹਾ ਸੀ ਕੁਝ ਹੀ ਘੰਟਿਆਂ ਦੇ ਵਿੱਚ ਕਹਿ ਲਓ ਜਾਂ ਕੁਝ ਹੀ ਮਿੰਟਾਂ ਦੇ ਵਿੱਚ ਮਿਲੀਅਨਜ਼ ਲੋਕਾਂ ਨੇ ਉਹਨੂੰ ਜਿਹੜਾ ਉਹ ਦੇਖ ਚੁੱਕੇ ਨੇ, ਕੈਨੇਡਾ ਤੋਂ ਜਾਂ ਹੋਰ ਆਸਟ੍ਰੇਲੀਆ ਤੋਂ ਉਹਦੇ ਤੇ ਟਿੱਪਣੀਆਂ ਕਰ ਰਹੇ ਨੇ ਲੋਕ, ਅਮਰੀਕਨ ਲੋਕ। ਪਤਾ ਨਹੀਂ ਆਪਾਂ ਤਾਂ ਕਿਹੜੀ ਦੁਨੀਆ ਦੇ ਵਿੱਚ ਇਸ ਟਾਈਮ ਰਹਿ ਰਹੇ ਹਾਂ, ਇੰਨੀ ਮਤਲਬ ਉਸ ਦੇ ਉੱਤੇ ਲੋਕ ਚਰਚਾ ਕਰ ਰਹੇ ਆ ਵੀ ਆਸਟ੍ਰੇਲੀਆ ਤੱਕ ਦੇ, ਨਿਊਜ਼ੀਲੈਂਡ ਤੱਕ ਦੇ ਜਿਹੜੇ ਲੋਕ ਨੇ ਉਹਦੇ ਤੇ ਚਰਚਾ ਕਰ ਰਹੇ ਨੇ।